ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ ਵੀਡੀਓ ਬਹੁਤ ਵਧੀਆ ਲੈ ਕੇ ਪਹੁੰਚੇ ਹਾਂ ਜੀ। ਰੇਟ ਜਿੰਨੇ ਆਪਾਂ ਗੱਡੀਆਂ ਦੇ ਅੱਜ ਲੈ ਕੇ ਪਹੁੰਚੇ ਹਾਂ, ਵਧੀਆ ਰੇਟ ਲੈ ਕੇ ਪਹੁੰਚੇ ਹਾਂ, ਵਧੀਆ ਗੱਡੀਆਂ ਲੈ ਕੇ ਪਹੁੰਚੇ ਹਾਂ। ਜਿਹੜੇ ਜਿਹੜੇ ਏਰੀਏ 'ਚੋਂ ਤੁਸੀਂ ਕਹਿੰਦੇ ਸੀਗੇ ਉਸੇ ਏਰੀਏ 'ਚੋਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ ਜੀ। ਜੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ ਕਿਸੇ ਵੀ ਏਰੀਏ 'ਚ ਤੁਹਾਡੇ ਕੋਲੇ, ਭੇਜੋ ਆਪਣੇ ਕੋਲੇ ਆਪਣੇ ਨੰਬਰ ਤੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਗਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਦਸ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਸਵਿਫਟ ਡਿਜ਼ਾਇਰ, punjab ਨੰਬਰ ਹੈ ਜੀ। ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ ਤੇ ਡਿਸਟ੍ਰਿਕਟ ਮੋਗੇ ਏਰੀਆ ਚੋਂ ਗੱਡੀ ਆਪਣੇ ਕੋਲੇ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ, ਇੱਕ ਸੱਠ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਘਾਟਾ ਵਾਧਾ ਕਰਕੇ ਮਾਲਕ ਗੱਡੀ ਸੇਲ ਕਰ ਦੇਣਗੇ। ਗੱਡੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ, ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਬਾਕੀ ਟਾਇਰ ਟੱਪਾ ਦੇਖ ਲਓ ਜੀ ਤੇ ਗੱਡੀ ਨੂੰ ਅੰਦਰੋਂ ਦੇਖ ਲਿਓ, ਬਾਹਰੋਂ ਦੇਖ ਲਿਓ, ਕੰਡੀਸ਼ਨ ਚੈੱਕ ਕਰੋ ਜੀ। ਅੰਦਰੋਂ ਸੀਟ ਕਵਰ ਵਗੈਰਾ ਆਪਾਂ ਨੂੰ ਚੜੇ ਚੜਾਈ ਮਿਲ ਜਾਣਗੇ। ਬਾਕੀ ਤੀਜੇ ਨਾਮ ਗੱਡੀ ਹੈ ਤੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲੂਗੀ, ਕਦੋਂ ਮਰਜ਼ੀ ਜਾ ਕੇ ਦੇਖ ਲਿਓ। ਮਾਲਕ ਕਹਿੰਦੇ ਨੇ ਰੇਟ ਹੋ ਜਾਊਗਾ, ਬਹਿ ਕੇ ਕਰ ਲਾਂਗੇ। ਤੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ ਤਾਂ ਮਾਲਕ ਨਾਲ ਗੱਲ ਤੁਸੀਂ ਲਾਜ਼ਮੀ ਕਰ ਲਿਓ। ਅਠੱਤਰ ਇੱਕ ਸੌ ਛਿਆਲੀ ਤੇ ਉਨਾਸੀ ਚਾਰ ਸੌ ਇਕਤਾਲੀ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਹੀ ਦਿੱਤਾ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਸਕਾਰਪੀਓ ਗੱਡੀ ਮਾਲਕ ਨੇ ਸੇਲ ਵਾਸਤੇ ਕਾਲੇ ਰੰਗ ਦੀ ਭੇਜੀ ਆ। ਜਮਾਂ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੀ ਅਸੀਂ। ਮਾਡਲ ਤਾਂ ਪੰਜ ਆ ਜੀ, ਪਰ ਗੱਡੀ ਦੀ ਕੰਡੀਸ਼ਨ ਠੀਕ ਪਈ ਹੈ, ਅੰਦਰੋਂ ਵਧੀਆ ਸੀ। ਹਰ ਇੱਕ ਫੰਕਸ਼ਨ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲੂਗਾ, ਏਸੀ ਹੀਟਰ ਵਰਕਿੰਗ 'ਚ ਹੈ ਤੇ ਮਾਲਕ ਦਾ ਜਿਹੜਾ ਏਰੀਆ ਜੀ ਰਾਮਪੁਰਾ ਫੂਲ ਹੈ। ਡਿਮਾਂਡ ਇੱਕ ਲੱਖ ਤੀਹ ਹਜ਼ਾਰ ਰੁਪਏ ਮਾਲਕ ਨੇ ਕੀਤੀ ਹੈ ਡਿਮਾਂਡ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਤਾਂ ਮਾਲਕ ਕਹਿੰਦੇ ਨੇ ਰਾਮਪੁਰਾ ਫੂਲ ਘਰੇ ਆ ਜਾਓ, ਗੱਡੀ ਦੇਖ ਲਿਓ, ਚੈੱਕ ਕਰ ਲਿਓ, ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ ਜੀ। ਪੰਜ ਮਾਡਲ ਹੈ, ਓਨਰ ਵੱਲੋਂ ਫੁੱਲ ਗਾਰੰਟੀ ਹੈ ਗੱਡੀ ਦੀ ਤੇ ਓਨਰ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਵੰਜਾ ਤੇਤੀ ਅੱਠ ਸੌ ਸੋਲਾਂ, ਗੱਲ ਕਰ ਸਕਦੇ ਹੋ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਅਸੀਂ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਗਾ ਦਿੰਦੇ ਹਾਂ ਜੀ। ਸਕੋਡਾ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦਾ ਨੰਬਰ ਦਿੱਲੀ ਆ, ਪਰ ਗੱਡੀ ਦਾ ਰੰਗ ਵਧੀਆ ਸੀ।
ਤੇ ਗੱਡੀ ਦਾ ਜਿਹੜਾ ਰੇਟ ਮਾਲਕ ਵੱਲੋਂ ਆਪਣੇ ਕੋਲੇ ਪਹੁੰਚਿਆ ਸੱਤਰ ਹਜ਼ਾਰ ਰੁਪਇਆ ਪਹੁੰਚਿਆ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਗੱਡੀ ਆਪਣੇ ਕੋਲੇ ਗੁਰੂ ਹਰਸਹਾਈ ਏਰੀਆ 'ਚ ਪਹੁੰਚੀ ਹੈ ਜੀ, ਫਿਰੋਜ਼ਪੁਰ ਏਰੀਆ ਇਹਨਾਂ ਦਾ। ਤੇ ਬਾਕੀ ਤਿੰਨ ਮਾਡਲ ਗੱਡੀ ਆ, ਕੰਡੀਸ਼ਨ ਠੀਕ ਹੈ ਜੀ, ਅੰਦਰੋਂ ਵੀ ਬਾਹਰੋਂ ਵੀ। ਤਿੰਨ ਮਾਡਲ ਦੇ ਹਿਸਾਬ ਨਾਲ ਗੱਡੀ ਦੀ ਕੰਡੀਸ਼ਨ ਆਲ ਓਕੇ ਵਧੀਆ ਆਪਾਂ ਨੂੰ ਮਿਲੂਗੀ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਸਤਾਸੀ ਦੋ ਸੌ ਅਠਵੰਜਾ ਉਨੱਤੀ ਚਾਰ ਸੌ ਪੂਰਾ। ਗੱਲ ਤੁਸੀਂ ਆਪ ਹੀ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ। ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ ਸੀ, ਹੁਣ ਕਮੈਂਟ ਕਰੋ ਜੀ ਤੁਸੀਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ ਜੀ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਕੋਈ ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਏ 'ਚ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀ ਹੈ, ਚਾਹੇ ਬੁਲਟ ਹੈ ਚਾਹੇ ਕੋਈ ਮੋਟਰਸਾਈਕਲ ਹੈ, ਆਪਣੇ ਕੋਲੇ ਭੇਜੋ। ਆਪਣਾ ਵਟਸਐਪ ਨੰਬਰ ਪੂਰੀ ਵੀਡੀਓ 'ਚ ਉੱਤੇ ਚੁੰਡ ਦੇ ਵਿੱਚ ਲਿਖਿਆ ਰਹਿੰਦਾ ਜੀ, ਭੇਜ ਕੇ ਐਡ ਫਰੀ 'ਚ ਲਗਵਾ ਸਕਦੇ ਹੋ। ਤਾਂ ਕਿ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਤੇ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ, ਸਵੇਰੇ ਸ਼ਾਮ ਹਰ ਰੋਜ਼ ਗੱਡੀਆਂ ਲੈ ਕੇ ਪਹੁੰਚਦੇ ਹਾਂ। ਡੇਲੀ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।